ਕਰਾ ਬਾਬਾ ਇੱਛਾਧਾਰੀ ਜੀ ਦਾ। ਬੋਲ ਸਾਚੇ ਦਰਬਾਰ। ਜੈਕਾਰਾ ਵੀਰ ਬਜਰੰਗੀ।
ਓਮ ਨਮੋ ਸ਼ਿਵਾਏ ਕਮੇਟੀ ਵੱਲੋਂ ਬਾਬਾ ਨਰੇਸ਼ ਜੀ ਵੱਲੋਂ ਵੱਡਾ ਚੌਂਕ ਦੇ ਵਿੱਚ ਅੱਜ ਝੰਡੇ ਦੀ ਰਸਮ ਅਦਾ ਕੀਤੀ ਗਈ ਆ, ਕਿਉਂਕਿ ਗੁੱਗਾ ਜਾਹਰ ਵੀਰ ਦਾ ਜਿਹੜਾ ਮੇਲਾ ਆ, ਮੇਲਾ ਆਉਣ ਵਾਲਾ, ਉਸ ਦੇ ਸੰਬੰਧ ਦੇ ਵਿੱਚ ਜਿਹੜਾ ਝੰਡੇ ਦੀ ਅੱਜ ਰਸਮ ਅਦਾ ਕੀਤੀ ਗਈ ਆ। ਵੱਡੇ ਚੌਂਕ ਤੋਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਖੂਬਸੂਰਤ ਜਿਹੜਾ ਦਰਬਾਰ ਸਜਿਆ ਬਾਬਾ ਜੀ ਦਾ, ਇੱਥੇ ਨਰੇਸ਼ ਬਾਬਾ ਜੀ ਦੀ ਅਗਵਾਈ ਦੇ ਵਿੱਚ ਮੇਲੇ ਦੇ ਸੰਬੰਧ ਵਿੱਚ ਗੱਲਬਾਤ ਕਰਾਂਗੇ ਨਰੇਸ਼ ਬਾਬਾ ਜੀ ਦੇ ਨਾਲ। ਜੈ ਬਾਬਾ ਗੁੱਗਾ ਯਾਰ।
ਜੈ ਬਾਬਾ ਗੁੱਗਾ ਜ਼ਹਿਰ ਪੀਰ ਜੀ। ਦਰਬਾਰ ਬਾਬਾ ਇੱਛਾਧਾਰੀ ਜੈ ਗੁੱਗਾ ਜ਼ਹਿਰ ਪੀਰ ਔਰ ਓਮ ਨਮੋ ਸ਼ਿਵਾਏ ਕਮੇਟੀ ਰਜਿਸਟਰ ਨਕੋਦਰ ਵੱਲੋਂ ਗੁੱਗਾ ਜ਼ਹਿਰ ਪੀਰ ਜੀ ਦਾ ਸਾਲਾਨਾ ਮੇਲੇ ਦੇ ਉਪਲਕਸ਼ ਵਿੱਚ ਅੱਜ ਇੱਕ ਧਜਾ ਲਹਿਰਾਈ ਗਈ। 27 ਤਰੀਕ ਨੂੰ ਦੁਪਹਿਰ ਨੂੰ 3 ਵਜੇ ਇਹ ਵੱਡੇ ਗੁੱਗਾ ਸਾਈਂ ਮੰਦਿਰ ਬੈਂਡ ਬਾਜਿਆਂ ਦੇ ਨਾਲ ਚੜ੍ਹਾਈ ਜਾਏਗੀ ਔਰ ਨਾਲ ਹੀ ਨਾਲ ਉੱਥੇ ਟੰਨਾ ਮਹੱਲੇ ਦੇ ਨਾਲ ਸਾਲਾਨਾ ਲੰਗਰ, ਜੋ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਦੇ ਨਾਲ ਲਗਾਇਆ ਜਾ ਰਿਹਾ। ਔਰ ਅੱਜ ਦੇ ਦਿਨ ਦੀ ਔਰ ਗੁੱਗਾ ਨੌਮੀ ਦੀ ਮੈਂ ਸਾਰੇ ਦੇਸ਼ ਵਾਸੀਆਂ ਨੂੰ ਆਪਣੇ ਵੱਲੋਂ, ਆਪਣੇ ਦਰਬਾਰ ਵੱਲੋਂ ਲੱਖ ਲੱਖ ਵਧਾਈ। ਜੈ ਸ਼ਿਵ ਸ਼ੰਕਰ।
ਅੱਜ ਸਾਲਾਨਾ ਮੇਲੇ ਦੇ ਸੰਬੰਧ ਵਿੱਚ ਇੱਕ ਧਵਜਾ ਲਹਿਰਾਈ ਗਈ, ਜੋ ਕਿ ਮਿਤੀ 27 ਨੂੰ 3 ਵਜੇ ਗੁੱਗਾ ਸਾਈਂ ਮਹੱਲੇ ਲਿਜਾਈ ਜਾਵੇਗੀ ਤੇ ਸਾਲਾਨਾ ਲੰਗਰ ਲਗਾਇਆ ਜਾਵੇਗਾ। ਮੈਂ ਆਪਣੇ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਮੇਲੇ ਦੀ ਲੱਖ ਲੱਖ ਵਧਾਈ ਦਿੰਦਾ।
ਜੈ ਗੁੱਗਾ ਯਾਰ ਪੀਰ ਜੀ ਦੇ। ਹਰ ਸਾਲ ਦੀ ਤਰ੍ਹਾਂ ਇੱਛਾਧਾਰੀ ਗੁੱਗਾ ਯਾਰ ਪੀਰ ਮੰਦਰ ਮਹੱਲਾ ਤੇਲੀਆਂ ਤੋਂ ਸਾਡੇ ਸਾਈਂ ਨਰੇਸ਼ ਜੀ ਦੀ ਅਗਵਾਈ ਹੇਠ ਓਮ ਨਮੋ ਸ਼ਿਵਾਏ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਧਵਜਾ, ਜੋ ਕਿ ਪ੍ਰਭੂ ਦੇ ਚਰਨਾਂ ਦੇ ਵਿੱਚ 26 ਤਰੀਕ ਨੂੰ ਜਨਮ ਅਸ਼ਟਮੀ ਹੈ, 27 ਤਰੀਕ ਨੂੰ ਗੁੱਗਾ ਨੌਮੀ ਹੈ, ਉਸ ਦੇ ਦਿਨ ਮੰਦਰ ਦੇ ਉੱਤੇ ਲਹਿਰਾਣੀ ਹੈ ਪ੍ਰਭੂ ਦੀ ਇਹ ਤਾਂ ਧਜਾ। ਹਰ ਸਾਲ ਦੀ ਤਰ੍ਹਾਂ ਧਜਾ ਤਿਆਰ ਕੀਤੀ ਗਈ ਹੈ। ਸ਼ਰਧਾ ਨਾਲ ਭਗਤਾਂ ਨੇ ਧਜਾ ਦਾ ਆਰੰਭ ਕੀਤਾ ਹੈ ਔਰ ਸ਼ਰਧਾ ਨਾਲ ਚੜਾ ਕੇ ਆ ਗਿਆ। ਸਾਰੇ ਨਕੋਦਰ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਸ ਦਿਨ ਦੀ, ਆਉਣ ਵਾਲੇ ਦਿਨ ਦੀ ਵਧਾਈ ਦਿੰਦਾ ਔਰ ਕਹਿ ਰਿਹਾ ਕਿ ਟਾਈਮ ਸਿਰ ਪਹੁੰਚ ਕੇ 3 ਵਜੇ 27 ਤਰੀਕ ਨੂੰ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰਨਾ, ਆਪਣੀਆਂ ਮਨੋਕਾਮਨਾ ਪੂਰੀਆਂ ਕਰਨੀਆਂ। ਜੈ ਗੁੱਗਾ ਜਾਹਿਰ ਪੀਰ ਜੀ।
ਗੁੱਗਾ ਜਾਹਰ ਵੀਰ ਓਮ ਨਮੋ ਸ਼ਿਵਾਏ ਕਮੇਟੀ ਰਜਿਸਟਰਡ ਨਕੋਦਰ, ਬਾਬਾ ਨਰੇਸ਼ ਜੀ ਦੀ ਅਗਵਾਈ ਦੇ ਵਿੱਚ ਅੱਜ ਧਵਜਾ ਝੰਡੇ ਦੀ ਰਸਮ ਨੂੰ ਅਦਾ ਕੀਤਾ ਗਿਆ ਔਰ 27 ਤਰੀਕ ਨੂੰ ਇਹ ਜਿਹੜੀ ਧਵਜਾ ਆ, ਇਹ ਗੁੱਗਾ ਸਾਈਂ ਮੰਦਰ ਲੈ ਕੇ ਜਾਇਆ ਜਾਵੇਗਾ ਔਰ ਨਾਲ ਹੀ ਇਹਨਾਂ ਨੇ ਦੱਸਿਆ ਲੰਗਰ ਵੀ ਉੱਥੇ ਨਾਲ ਲਗਵਾਇਆ ਜਾਏਗਾ। ਇਹਨਾਂ ਵੱਲੋਂ ਲੰਗਰ ਲਗਾਇਆ ਜਾਏਗਾ। ਨਰੇਸ਼ ਬਾਬਾ ਜੀ ਸਾਡੇ ਨਾਲ ਮੌਜੂਦ ਸੀ, ਸੰਗਤ ਸਾਰੀ ਮੌਜੂਦ ਸੀ। ਤਸਵੀਰਾਂ ਜਿਹੜੀਆਂ ਤੁਹਾਨੂੰ ਅਸੀਂ ਵੱਡੇ ਚੌਂਕ ਤੋਂ, ਤੇਲੀਆਂ ਵਾਲੀ ਗਲੀ ਕਹਿੰਦੇ ਸ਼ਾਇਦ ਜੀ, ਤੇਲੀਆਂ ਵਾਲੀ ਗਲੀ ਤੋਂ ਦਿਖਾ ਰਹੇ ਹਾਂ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, ਨਕੋਦਰ।